ਉਹ ਇਹਦਾ ਮੋਦੀ ਸਰਕਾਰ ਜਿਹੜੀ ਸੁੱਤੀ ਪਈ ਹੈ, ਉਹਨਾਂ ਨੂੰ ਕੋਈ ਅਸਰ ਨਹੀਂ ਹੋ ਰਿਹਾ।
ਆ ਬੜੀ ਸਤਿ ਸ੍ਰੀ ਅਕਾਲ ਜੀ। ਆਪਾਂ ਇਸ ਟਾਈਮ ਬਲਟਾਣਾ ਚੌਂਕ 'ਚ ਖੜੇ ਆ ਜ਼ੀਰਕਪੁਰ। ਇੱਥੇ ਜਿਹੜੇ ਹੈਗਾ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਹੈਗਾ ਕਾਲਾ ਦਿਵਸ ਮਨਾਏ ਜਾਣ ਦਾ ਜਿਹੜਾ ਸੱਦਾ ਦਿੱਤਾ ਗਿਆ ਸੀਗਾ, ਉਸ ਸੰਬੰਧੀ ਇੱਥੇ ਜਿਹੜੇ ਸਥਾਨਕ ਲੋਕ ਜਿਹੜੇ ਇਕੱਠੇ ਹੋਏ ਆ, ਸਥਾਨਕ ਕਿਸਾਨ ਇਕੱਠੇ ਹੋਏ ਆ। ਇੱਥੇ ਦੇਖਿਆ ਗਿਆ ਕਿ ਦੀਪਿੰਦਰ ਸਿੰਘ ਢਿੱਲੋਂ ਜੀ ਜਿਹੜੇ ਹੈਗੇ ਆ ਕਾਂਗਰਸ ਦੇ ਆਏ ਹੋਏ ਆ। ਆਪਾਂ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਹੋਰ ਹੋਰ ਸਰ, ਇਹ ਸਰ ਜਿਹੜਾ ਅੱਜ ਕਿਸਾਨੀ ਸੰਘਰਸ਼ ਦਾ ਕਾਲਾ ਦਿਵਸ ਰੱਖਿਆ ਗਿਆ, ਕੀ ਕਹਿੰਦੇ ਇਸ ਵਾਸਤੇ?
ਦੇਖੋ, ਮੈਂ ਤਾਂ ਇਹ ਕਹਾਂਗਾ ਕਿ ਛੇ ਮਹੀਨੇ ਹੋ ਗਏ ਦੇਸ਼ ਦਾ ਕਿਸਾਨ ਜਿਹੜਾ ਹੈ ਉਹ ਸੜਕਾਂ ਤੇ ਰੁਲ ਰਿਹਾ, ਸੰਘਰਸ਼ ਕਰ ਰਿਹਾ, ਪਰ ਇਹ ਮੋਦੀ ਸਰਕਾਰ ਜਿਹੜੀ ਹੈ ਇਹਦੇ ਕੰਨ ਤੇ ਜੂੰ ਨਹੀਂ ਸਰਕੀ। ਔਰ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਜਿਹੜੀ ਛੱਬੀ ਤਰੀਕ ਨੂੰ ਅੱਜ ਕਾਲਾ ਦਿਵਸ ਜਿਹੜਾ ਵਿਰੋਧ ਕਰਨ ਦਾ ਫੈਸਲਾ ਕੀਤਾ, ਔਰ ਇਹ ਜਿਹੜਾ ਫੈਸਲਾ ਇਹ ਸਾਡਾ ਸਾਰਿਆਂ ਦਾ, ਕੋਈ ਇਕੱਲੇ ਪਾਰਟੀ ਦਾ ਨਹੀਂ, ਕਿਸੇ ਇੰਡੀਵਿਜੂਅਲ ਦਾ ਨਹੀਂ। ਅਸੀਂ ਬਤੌਰ ਇੱਕ ਜ਼ਿਮੀਂਦਾਰ, ਇੱਕ ਕਿਸਾਨ, ਅਸੀਂ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਹਾਂ।
ਇਸ ਟਾਈਮ ਤੁਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਏ ਹੋ, ਦੇਖਿਆ ਗਿਆ ਕਿ ਇਹ ਤੁਹਾਡਾ ਵਿਰੋਧ ਕਰ ਰਹੇ, ਇੱਥੇ ਆਇਆ ਨਾ ਤੁਹਾਡਾ ਵਿਰੋਧ ਕਰ ਰਹੇ ਆ।
ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਕਿਸਾਨ ਕੋਈ ਨਹੀਂ, ਚਲੋ ਉਹਨਾਂ ਦੀ ਮਰਜ਼ੀ ਹੈ, ਪਰ ਅਸੀਂ ਇੱਕ ਬਤੌਰ ਉਹਨਾਂ ਦਾ ਸਾਥ, ਕਿਸਾਨ ਭਰਾਵਾਂ ਦਾ ਸਾਥ ਦੇਣੇ, ਕਿਸੇ ਪਾਰਟੀ ਲੈਵਲ ਤੇ ਨਹੀਂ ਆਏ।
ਮੇਰੇ ਖਿਆਲ ਨਾਲ ਤੁਸੀਂ ਐਜ ਏ ਕਾਂਗਰਸ ਪਾਰਟੀ ਤੁਹਾਨੂੰ ਸਮਝ ਕੇ ਕਿਸਾਨ ਤੁਹਾਡਾ ਵਿਰੋਧ ਕਰ ਰਹੇ ਕਿਤੇ ਆਪਾਂ ਪੋਲੀਟੀਕਲੀ।
ਚਲੋ ਕਿਸਾਨ ਨਹੀਂ ਕਰਨੇ, ਮੈਂ ਕਾਂਗਰਸ ਪਾਰਟੀ ਨਾਲ ਜੁੜਿਆ ਜ਼ਰੂਰ ਹਾਂ, ਪਰ ਮੈਂ ਪਹਿਲਾਂ ਕਿਸਾਨ ਹਾਂ, ਤੋ ਮੈਂ ਬਤੌਰ ਕਿਸਾਨ ਆਇਆ, ਮੈਂ ਕੋਈ ਪਾਰਟੀ ਲੈਵਲ ਤੇ ਨਹੀਂ ਆਇਆ।
ਅੱਛਾ ਜੀ,
ਅਸੀਂ ਕਿਸਾਨਾਂ ਦੇ ਸੰਘਰਸ਼ ਦੇ ਨਾਲ ਹਾਂ, ਜਿੱਥੇ ਵੀ ਕਿਤੇ ਇਹਨਾਂ ਨੂੰ ਲੋੜ ਹੋਏਗੀ ਅਸੀਂ ਉੱਥੇ ਜਾ ਕੇ ਇਹਨਾਂ ਦੇ ਨਾਲ ਖੜਾਂਗੇ।
ਅੱਛਾ, ਤੇ ਜੇ ਹੁਣ ਤੁਹਾਡਾ ਵਿਰੋਧ ਕਰਦੇ, ਤੁਸੀਂ ਹੁਣ ਇਸ ਟਾਈਮ ਇਹਨਾਂ ਨਾਲ ਖੜੋਗੇ ਕਿ ਤੁਸੀਂ
ਬਿਲਕੁਲ ਖੜੇ ਹਾਂ ਜੀ, ਕੋਈ ਗੱਲ ਨਹੀਂ, ਵਿਰੋਧ ਕੋਈ ਗੱਲ ਨਹੀਂ, ਵਿਰੋਧ ਨਹੀਂ ਹੈ। ਅਸੀਂ ਤਾਂ ਇੱਕ ਬਤੌਰ ਕਿਸਾਨ ਇਹਨਾਂ ਦੇ ਨਾਲ ਜੁੜਨ ਆਏ ਹਾਂ। ਅੱਜ ਅਸੀਂ ਵੀ ਸ਼ਮੂਲੀਅਤ ਕਰਨ ਆਏ ਹਾਂ, ਜਿਹੜੇ ਕਾਲੇ ਕਾਨੂੰਨ ਬਣੇ ਆ ਉਹਨਾਂ ਦੇ ਵਿੱਚ ਕਰਨ ਆਏ ਹਾਂ, ਵਿਰੋਧ ਕਰਨ ਆਏ ਹਾਂ ਵੀ ਇਹ ਜਿਹੜੇ
ਜਿੱਦਾਂ ਕਿ ਪੰਜਾਬ ਦੇ ਵਿੱਚ ਤੁਹਾਡੀ ਪਾਰਟੀ ਦੀ ਸਰਕਾਰ ਹੈ, ਫਿਰ ਵੀ ਇੱਥੇ ਕੋਈ ਇੰਨਾ ਜ਼ਿਆਦਾ ਜਿਹੜਾ ਕਿਸਾਨਾਂ ਦਾ ਜਿਹੜਾ ਹੈਗਾ ਨਹੀਂ ਹੋ ਰਿਹਾ, ਹੱਲ ਨਹੀਂ ਹੋ ਰਿਹਾ, ਕੀ ਇਹਦੇ ਬਾਰੇ ਕੀ?
ਦੇਖੋ ਇਹ ਜਿਹੜਾ ਹੱਲ ਹੈ ਤਾਂ ਦਿੱਲੀ ਸਰਕਾਰ ਨੇ ਕਰਨਾ, ਮੋਦੀ ਨੇ ਕਰਨਾ। ਇਹ ਪੰਜਾਬ ਤਾਂ ਇਹਨਾਂ ਦੇ ਨਾਲ ਹੈ, ਸਾਡੀ ਸਰਕਾਰ ਨਾਲ ਹੈ, ਦੁਨੀਆ ਸਾਰੀ ਇਹਨਾਂ ਦੇ ਨਾਲ ਹੈ। ਜਿਹੜੇ ਕਾਨੂੰਨ ਨੇ ਤਾਂ ਦਿੱਲੀ ਸਰਕਾਰ ਨੇ ਵਾਪਸ ਲੈਣੇ ਆ, ਸੋ ਇਹਦੇ 'ਚ ਪੰਜਾਬ ਦਾ ਕੋਈ ਰੋਲ ਨਹੀਂ। ਅਸੀਂ ਤਾਂ ਇਹਨਾਂ ਦੇ ਨਾਲ ਖੜੇ ਹਾਂ, ਮੋਢੇ ਨਾਲ ਮੋਢਾ ਲਾ ਕੇ ਖੜੇ।
ਇਹ ਸਨ ਸਾਡੇ ਨਾਲ ਜਿਹੜੇ ਹਲਕਾ ਇੰਚਾਰਜ ਜਿਹੜਾ ਹੈਗੇ ਦੀਪਿੰਦਰ ਸਿੰਘ ਢਿੱਲੋਂ, ਇਹ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਆ। ਆਪਾਂ ਦੇਖਿਆ ਕਿ ਜਦੋਂ ਇਹ ਆਏ ਆ ਤੇ ਕਿਸਾਨ ਜਥੇਬੰਦੀਆਂ ਥੋੜ੍ਹੀਆਂ ਨਾਰਾਜ਼ ਨਜ਼ਰ ਜ਼ਰੂਰ ਆਈਆਂ ਇਹਨਾਂ ਤੋਂ, ਉਹ ਹਟ ਕੇ ਉੱਧਰ ਚਲੇ ਗਈਆਂ। ਆਪਾਂ ਇਹਨਾਂ ਦੇ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਆਪਾਂ ਦੇਖਦੇ ਹਾਂ ਕਿ ਇੱਥੇ ਆਪਾਂ ਜਿਹੜੇ ਜਿਸ ਟਾਈਮ ਉਹ ਆਏ ਆ, ਆਪਾਂ ਗੱਲ ਕਰਦੇ ਹਾਂ। ਆਪਾਂ ਇਹ ਚੀਜ਼ ਦੇਖੀ ਆ ਕਿ ਜਦੋਂ ਇਹ ਕਾਂਗਰਸੀ ਇੰਚਾਰਜ ਇੱਥੇ ਆਏ, ਤੁਸੀਂ ਇਹਨਾਂ ਦਾ ਵਿਰੋਧ ਕੀਤਾ।
ਹਾਂਜੀ, ਦੇਖੋ ਜੀ, ਅਸੀਂ ਹਰੇਕ ਪਾਰਟੀ ਦਾ, ਕਾਂਗਰਸ ਕੀ ਆ, ਅਕਾਲੀ ਕੀ ਆ, ਠੀਕ ਹੈ ਜੀ, ਅਸੀਂ ਹਰੇਕ ਪਾਰਟੀ ਦਾ ਵਿਰੋਧ ਕਰਦੇ ਹਾਂ। ਅਸੀਂ ਆਪਣੇ ਪੰਜਾਬ ਦੇ ਨਿਵਾਸੀਆਂ ਨੂੰ ਦੱਸ ਵੀ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਇਕੱਠ ਆ, ਇਹ ਜਿਹੜੀ ਜਵਾਨੀ ਰੋਡਾਂ ਦੇ ਉੱਤੇ ਆ ਰਹੀ ਆ, ਇਹ ਸਿਰਫ ਕਿਸਾਨੀ ਮੁੱਦੇ ਕਰਕੇ ਆ ਰਹੀ ਆ ਵੀਰੇ। ਸਾਨੂੰ ਪਤਾ ਇਹ ਸਿਆਸਤ ਹੋ ਰਹੀ ਆ। ਜੇ ਗੱਲ ਇਹ ਆ ਵੀ ਇਹਨਾਂ ਨੂੰ ਇੰਨੀ ਪੰਜਾਬ ਦੀ ਹਮਾਇਤ ਹੋਵੇ, ਜਦੋਂ ਇਹ ਬਿੱਲ ਪਾਸ ਹੋਏ ਸੀ, ਠੀਕ ਆ, ਤਾਂ ਹੁਣ ਸਾਨੂੰ ਤਾਂ ਇਹ ਨਹੀਂ ਨਾ ਪਤਾ ਵੀ ਕਿਹਦੇ ਕਿਹਦੇ ਸਾਈਨ ਹੋਏ ਆ, ਅਸੀਂ ਤਾਂ ਆਮ ਲੋਕ ਆ ਮੇਰਾ ਵੀਰ। ਤਾਂ ਮੇਰਾ ਕਹਿਣ ਦਾ ਮਤਲਬ ਇਹ ਆ, ਇਹ ਜਿਹੜੇ ਸਾਡੇ ਸ਼ਹਿਰ ਦੇ ਐਮ ਐਲ ਏ ਆ, ਸਾਡੇ ਏਰੀਏ ਦੇ ਐਮ ਪੀ ਆ, ਇਹ ਸਾਡੇ ਕੈਪਟਨ ਅਮਰਿੰਦਰ ਨੂੰ ਚੱਕਣ ਤੇ ਉਹਨੂੰ ਕਹਿਣ ਵੀ ਚੱਲ ਦਿੱਲੀ, ਸਾਡੇ ਨਾਲ ਚੱਲ ਦਿੱਲੀ, ਤਾਂ ਉੱਥੇ ਜਾ ਕੇ ਰੱਦ ਕਰਾ ਕੇ ਆਉਣ ਮੇਰਾ ਵੀਰ। ਐਵੇਂ ਝੂਠੀ ਹਮਦਰਦੀ ਸਾਨੂੰ ਨਾ ਦਿਖਾਓ। ਅਸੀਂ ਆ ਹੱਥ ਬੰਨ੍ਹਦੇ ਆ, ਅਸੀਂ ਬਹੁਤ ਮਤਲਬ ਪੋਲੀਟੀਸ਼ੀਅਨਾਂ ਦੀ ਗੱਲਾਂ ਦੇ ਵਿੱਚ ਆ ਗਏ ਵੀਰੇ।
ਜਿੱਥੇ ਤੱਕ ਜਿੱਥੇ ਤੱਕ ਮੇਰੀ ਹੁਣ ਗੱਲ ਹੋਈ ਸੀ ਉਹਨਾਂ ਨਾਲ, ਉਹ ਕਹਿੰਦੇ ਆਪਾਂ ਐਜ ਏ ਕਾਂਗਰਸ ਪਾਰਟੀ ਨਹੀਂ, ਮੈਂ ਐਜ ਏ ਕਿਸਾਨ ਇੱਥੇ ਆਇਆ।
ਹਾਂਜੀ, ਦੇਖੋ ਜੀ, ਅਸੀਂ ਬਹੁਤ ਬਹੁਤ ਚਲੋ ਇਹ ਮੰਨਦੇ ਨੇ ਆ ਵੀ ਐਜ਼ ਏ ਕਿਸਾਨ ਆਏ ਆ, ਪਰ ਗੱਲ ਇਹ ਆ ਵੀ ਜੇ ਐਜ਼ ਏ ਕਿਸਾਨ ਆਏ ਆ, ਪਰ ਇਹ ਅੱਜ ਇਹ ਤੁਸੀਂ ਕਿਸਾਨ ਬਣੇ ਹੋ ਮੇਰਾ ਵੀਰ, ਇਹ ਕਾਨੂੰਨ ਕਦੋਂ ਦੇ ਰੱਦ ਹੋਏ ਆ? ਅਸੀਂ ਤਾਂ ਇਹ ਚਾਹੁੰਦੇ ਆ ਵੀ ਜੇ ਤੁਸੀਂ ਵਾਕਈ ਕਰ ਰਹੇ ਆ, ਤੁਸੀਂ ਆਪਣਾ ਕਾਂਗਰਸ ਦਾ ਪ੍ਰੋਗਰਾਮ ਰੱਖੋ, ਤੁਸੀਂ ਅਕਾਲੀਆਂ ਦਾ ਪ੍ਰੋਗਰਾਮ ਰੱਖੋ, ਤੁਸੀਂ ਦੋਨੋਂ ਜਣੇ ਕਾਂਗਰਸ ਅਕਾਲੀ ਪੰਜਾਬ ਦੀ ਜੇ ਹਮਾਇਤ ਰੱਖਦੇ ਆ, ਤੁਸੀਂ ਇਕੱਠੇ ਹੋ ਵੀਰੇ, ਇਕੱਠੇ ਹੋ ਕੇ ਇੱਕ ਕਿਸਾਨ ਦੇ ਝੰਡੇ ਥੱਲੇ ਬੈਠੋ, ਫਿਰ ਤੁਹਾਡਾ ਕਿਸਾਨ ਵੀ ਸਾਥ ਦੇਣਗੇ। ਪਰ ਐ ਜੇ ਕਿਸਾਨੀ ਦੇ ਝੰਡੇ ਦੇ ਥੱਲੇ ਵੀਰੇ ਸਿਆਸਤ ਕਰੋਗੇ, ਅਸੀਂ ਵੀਰੇ ਇਹ ਨਹੀਂ ਬਿਲਕੁਲ ਵੀ ਬਰਦਾਸ਼ਤ ਕਰਾਂਗੇ ਵੀਰੇ।
ਫਿਲਹਾਲ ਤੁਹਾਡਾ ਇਹ ਕਹਿਣਾ ਕਿ ਸਾਡੇ ਨਾਲ ਜੇ ਆਉਣਾ ਪਾਰਟੀ ਬਾਜੀ ਛੱਡ ਕੇ ਆਓ।
ਸਾਡੇ ਨਾਲ ਆਣਾ ਵੀਰੇ, ਪਾਰਟੀ ਬਾਜੀ ਛੱਡ ਕੇ ਆਓ। ਪਰ ਗੱਲ ਇਹ ਆ ਵੀ ਐ ਨਹੀਂ ਹੈਗਾ ਕੱਲਾ ਕਿਸਾਨਾਂ ਦੇ ਵਿੱਚ ਆ ਕੇ ਖੜ ਗਏ। ਸੁਖਬੀਰ ਬਾਦਲ ਮੰਗਾ ਐ ਨਾ ਹੋਵੇ ਵੀ ਸੁਖਬੀਰ ਬਾਦਲ ਵੀ ਐ ਖੜਾ ਸੀ ਵੀ ਕਾਲੇ ਕਾਨੂੰਨ ਰੱਦ ਕਰੋ, ਪਰ ਜਦੋਂ ਨਰਿੰਦਰ ਤੋਮਰ ਆਇਆ ਆ ਪਿੱਛੇ ਕਰ ਲਏ ਵੀਰੇ ਪੈਂਫਲੇਟ। ਜਿਹੜਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਹੋ ਕੇ ਨਰਿੰਦਰ ਤੋਮਰ ਦੇ ਮੂਹਰੇ ਐ ਨਹੀਂ ਕਹਿ ਸਕਦਾ ਕਾਲੇ ਕਾਨੂੰਨ ਰੱਦ ਕਰੋ, ਨਰਿੰਦਰ ਮੋਦੀ ਮੂਹਰੇ ਕਿਵੇਂ ਕਹਿ ਦੂਗਾ? ਇਹ ਸਾਨੂੰ ਪੰਜਾਬੀਆਂ ਨੂੰ ਇਹ ਪਤਾ ਹੋਣਾ ਚਾਹੀਦਾ। ਮੈਂ ਹੁਣ ਵੀ ਪੰਜਾਬੀਆਂ ਨੂੰ ਹੱਥ ਬੰਨ੍ਹਦਾ ਮੇਰਾ ਵੀਰ, ਤੇ ਕਾਂਗਰਸ ਅਕਾਲੀਆਂ ਦਾ ਖਹਿੜਾ ਛੱਡ ਦਿਓ, ਪੰਜਾਬ ਨੂੰ ਬਚਾਉਣਾ। ਸੱਤਰ ਸਾਲ ਹੋ ਗਏ ਸਾਨੂੰ, ਸੱਤਰ ਸਾਲ ਸਾਨੂੰ ਧੱਕੇ ਖਾਂਦੇ ਨੂੰ। ਜੇ ਸਾਡਾ ਕੁਛ ਕਰਨਾ ਹੁੰਦਾ ਨਾ ਵੀਰੇ, ਬੰਦਾ ਪੰਜ ਸਾਲਾਂ 'ਚ ਵੀ ਬਹੁਤ ਕੁਛ ਕਰ ਦੇਵੇ, ਠੀਕ ਹੈ ਜੀ, ਪੰਜ ਸਾਲਾਂ 'ਚ ਵੀ ਬਹੁਤ ਕੁਛ ਕਰ ਦੇਵੇ, ਪਰ ਸੱਤਰ ਸਾਲ ਹੋ ਗਏ ਇੱਥੇ ਕੱਖ ਨਹੀਂ ਹੋਇਆ, ਨਾ ਕੁਛ ਹੋਣਾ ਵੀਰੇ। ਇੱਥੇ ਸਿਆਸਤ ਹੋਣੀ ਆ, ਸਾਡਾ ਕਾਰਪੋਰੇਸ਼ਨ ਆ ਕਿ ਆ ਪੰਜਾਬ ਆਪਣਾ ਜ਼ੀਰਕਪੁਰ ਦੇ ਵਿੱਚ ਬਹੁਤ ਬੁਰਾ ਹਾਲ ਹੋ ਰਿਹਾ। ਅਸੀਂ ਬਸ ਹੁਣ ਫਿਲਹਾਲ ਕਿਸਾਨੀ ਦਾ ਮੁੱਦਾ ਛੇੜਿਆ ਹੋਇਆ, ਅਸੀਂ ਹੋਰ ਪਰਤਾ ਨਹੀਂ ਫੋਲਣਾ ਚਾਹੁੰਦੇ।
ਚਲੋ ਆਪਾਂ ਇਹ ਗੱਲ ਕਰਦੇ ਹਾਂ ਕਿ ਜੇ ਇਹ ਇੱਦਾਂ ਹੁਣ ਕਾਂਗਰਸੀ ਆਏ ਆ, ਜੇ ਬਾਈ ਚਾਂਸ ਦੂਜੀ ਪਾਰਟੀਆਂ ਵਾਲੇ ਆਉਣੇ, ਆਪਾਂ ਉਹਨਾਂ ਦੇ ਵਿਰੋਧ ਕਰਦੇ ਹਾਂ ਜੀ।
ਦੇਖੋ ਜੀ, ਆਪਾਂ ਸਾਰੇ ਪਾਰਟੀਆਂ ਦਾ ਵਿਰੋਧ ਕਰਦੇ ਹਾਂ, ਅਸੀਂ ਡਟ ਕੇ ਕਹਿੰਦੇ ਹਾਂ, ਅਸੀਂ ਚਾਹੁੰਦੇ ਹਾਂ ਵੀ ਜੇ ਤੁਸੀਂ ਵਾਕਈ ਹਮਦਰਦ ਆ, ਹਰੇਕ ਪੰਜਾਬ ਦੇ ਵਿੱਚ ਜੇ ਅੱਜ ਹਰੇਕ ਐਮਪੀ ਹਰੇਕ ਐਮਐਲਏ ਐਂ ਦਿਖਾ ਰਿਹਾ ਵੀ ਅਸੀਂ ਕਿਸਾਨੀ ਦਾ ਦਰਦ ਰੱਖਦੇ ਹਾਂ, ਆਪਣੇ ਆਪਣੇ ਸ਼ਹਿਰ ਦਾ ਇਹਨਾਂ ਦੀ ਮੀਟਿੰਗਾਂ ਵੋਟਾਂ ਵਾਸਤੇ ਵੀ ਇਕੱਠੀਆਂ ਹੋ ਰਹੀਆਂ, ਆਪਣੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਆਪਣੇ ਏਰੀਏ ਦੇ ਵਿੱਚ ਹਰੇਕ ਐਮਪੀ, ਚਾਹੇ ਉਹ ਕਾਂਗਰਸ ਦਾ ਚਾਹੇ ਉਹ ਅਕਾਲੀ ਦਾ, ਮੀਟਿੰਗਾਂ ਕਰੋ ਇਕੱਠੇ, ਇੱਕ ਕਿਸਾਨੀ ਝੰਡੇ ਦੇ ਥੱਲੇ ਇਕੱਠੇ ਹੋ, ਦਿੱਲੀ ਜਾਓ, ਉੱਥੇ ਜਾ ਕੇ ਨਰਿੰਦਰ ਮੋਦੀ ਨਾਲ ਬੈਠਕ ਕਰੋ ਵੀ ਇਹ ਰੱਦ ਕਰੋ। ਲਾਈਵ ਵੀਰੇ, ਲਾਈਵ ਮੀਡੀਆ ਦੇ ਰਾਹੀਂ ਚੈਨਲ ਦੇ ਉੱਤੇ ਚਲਾਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ। ਇਹ ਲੋਕਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਨਾ ਕਰੋ ਵੀਰੇ ਵੀ ਐਦਾਂ ਆ ਗਏ ਫੋਟੋਆਂ ਖਿਚਾ ਲਈਆਂ, ਹਾਂ ਜੀ ਹਮਦਰਦੀਆਂ, ਐਦਾਂ ਅਸੀਂ ਹਮਦਰਦੀ ਬਿਲਕੁਲ ਨਹੀਂ ਵੀਰੇ ਬਰਦਾਸ਼ਤ ਕਰਾਂਗੇ।
ਆਪਾਂ ਜੇ ਆਪਾਂ ਆਪ- ਆਪਾਂ ਜੇ ਰੋਸ਼ ਦੀ ਗੱਲ ਕਰੀਏ, ਜਿੱਦਾਂ ਆਪਾਂ ਰੋਸ਼ ਦਿਵਸ ਅੱਜ ਬਲੈਕ ਬਲੈਕ ਡੇ ਮਨਾ ਰਹੇ ਆ, ਇਹਦਾ ਆਪਣਾ ਕੀ ਅੱਜ ਕੀ ਅੱਜ ਪ੍ਰੋਸੈਸ ਕੀ ਹੈ?
ਬਹੁਤ ਹੋ ਗਿਆ ਧੱਕਾ। ਭਾਜੀ, ਇਹਦਾ ਮਕਸਦ ਇਹ ਆ ਵੀ ਅੱਜ ਛੇ ਮਹੀਨੇ ਹੋ ਗਏ ਸਾਡੇ ਕਿਸਾਨ ਵੀਰਾਂ ਨੂੰ ਦਿੱਲੀ ਦੇ ਵਿੱਚ ਬੈਠੇ ਹੋਏ। ਅੱਜ ਅਸੀਂ ਰੋਸ ਦੇ ਤੌਰ ਤੇ ਬਲੈਕ ਡੇ ਅਸੀਂ ਮਨਾ ਰਹੇ ਹਾਂ ਵੀ ਸਰਕਾਰ ਦੇ, ਕੇਂਦਰ ਸਰਕਾਰ ਦੇ, ਬੀਜੇਪੀ ਸਰਕਾਰ ਦੇ ਉੱਤੇ ਮਤਲਬ ਗੱਲ ਇਹ ਆ ਬਿਲਕੁਲ ਵੀ ਪ੍ਰੈਸ਼ਰ ਨਹੀਂ ਪੈ ਰਿਹਾ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵੀ ਇਹ ਸਰਕਾਰ ਆ ਜਿਹੜੀ, ਇਹ ਕਿਸਾਨਾਂ ਦੇ ਝੂਠੇ ਪਰਚੇ ਕਰ ਰਹੀ ਆ, ਕਦੇ ਕੁਛ ਕਰ ਰਹੀ ਆ। ਵੀ ਜੇ ਇਹ ਵਾਕਈ ਪੰਜਾਬ ਦਾ ਸੁਧਾਰ ਕਰਨਾ ਚਾਹੁੰਦੀ ਆ, ਜਿਹੜੇ ਲੋਕਾਂ ਨੂੰ ਇਹ ਕਾਲੇ ਕਾਨੂੰਨ ਇਹ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਬਿਲਕੁਲ ਵੀ ਪੰਜਾਬ ਦੀ ਹੋਂਦ ਦੇ ਲਈ ਸਹੀ ਨਹੀਂ ਹੈਗੇ, ਜੇ ਇਹ ਰੱਦ ਕਰਨਾ ਚਾਹੁੰਦੀ ਆ ਤਾਂ ਇਹ ਫਟਾਫਟ ਰੱਦ ਕਰੇ, ਲੋਕ ਆਪਣੇ ਘਰਾਂ 'ਚ ਬੈਠਣ, ਇਹ ਮਹਾਮਾਰੀ ਤੋਂ ਵੀ ਬਚਣ। ਮੇਰਾ ਵੀਰ, ਇਹ ਸਰਕਾਰ ਤਾਂ ਉਲਟਾ ਇਨਡਾਇਰੈਕਟਲੀ ਇਹ ਮਹਾਮਾਰੀ ਫੈਲਾ ਰਹੀ ਆ। ਇਹ ਇੱਕ ਮੈਂ ਗੱਲ ਹੋਰ ਵੀ ਦੱਸਣਾ ਚਾਹੁੰਦਾ, ਇਹ ਜਿਹੜੇ ਕਾਲੇ ਕਾਨੂੰਨ ਆ, ਇਹ ਯੂਨਾਈਟਿਡ ਸਟੇਟ ਆਫ ਅਮਰੀਕਾ ਸੀ ਨਾ, ਉਹਦੇ ਵਿੱਚ ਇਹ ਪਹਿਲਾਂ ਵੀ ਲਾਗੂ ਹੋਏ ਸੀ ਤਾਂ ਉੱਥੇ ਫੇਲ ਹੋ ਗਏ ਆ। ਤਾਂ ਗੱਲ ਇਹ ਆ ਵੀ ਉੱਥੇ ਉਹ ਬੰਦੇ ਤਾਂ ਬਚ ਗਏ ਵੀਰੇ, ਉੱਥੇ ਦੇ ਲੋਕ ਐਜੂਕੇਟਡ ਸੀ, ਦੂਜੀ ਗੱਲ ਉਹਨਾਂ ਦੇ ਕੋਲ ਬੈਕਅਪ ਸੀ। ਆਪਣੇ ਇੱਥੇ ਵੀਰੇ ਲੋਕ ਐਜੂਕੇਟਡ ਵੀ ਘੱਟ ਆ ਤੇ ਇਹਨਾਂ ਦੇ ਕੋਲ ਬੈਕਅਪ ਵੀ ਨਹੀਂ ਹੈਗਾ, ਲੋਕਾਂ ਕੋਲ ਜ਼ਮੀਨਾਂ ਵੀ ਘੱਟ ਆ। ਤਾਂ ਕਰਕੇ ਮੈਂ ਪੰਜਾਬੀਆਂ ਨੂੰ ਦੱਸ ਦੇਣਾ ਚਾਹੁੰਦਾ ਵੀ ਸਾਡਾ ਇੱਥੇ ਬਹੁਤ ਬੁਰਾ ਹਾਲ ਹੋਣੇ ਵਾਲਾ ਏ, ਬਚ ਜੋ। ਜਿਹੜੇ ਬੰਦੇ ਹੁਣ ਵੀ ਐਂ ਕਹਿ ਰਹੇ ਆ ਵੀ ਨੌਕਰੀਆਂ ਆਉਣਗੀਆਂ, ਕਾਰਪੋਰੇਟ ਘਰਾਣੇ ਸਾਨੂੰ ਨੌਕਰੀਆਂ ਦੇਣਗੇ, ਮੈਂ ਉਹਨਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਜੇ ਸੌ ਨੌਕਰੀਆਂ ਦੀ ਲੋੜ ਆ ਤਾਂ ਸੌ ਹੀ ਮਿਲਣਗੀਆਂ, ਠੀਕ ਆ। ਉਹ ਵੀ ਜਿਹੜੇ ਇਹਨਾਂ ਦੇ ਹਮਾਇਤੀ ਆ, ਪੋਲੀਟੀਸ਼ੀਅਨ ਸਟੰਟ ਕਰਕੇ ਇਹਨਾਂ ਦੇ ਨਾਲ ਆਏ ਹੋਏ ਆ, ਉਹਨਾਂ ਨੂੰ ਮਿਲਣਗੀਆਂ, ਸਾਰਿਆਂ ਨੂੰ ਨਹੀਂ ਮਿਲਣਗੀਆਂ। ਮੇਰਾ ਭਰਾ, ਇਹ ਗੱਲ ਪੱਲੇ ਬੰਨ੍ਹ ਲਓ, ਅਸੀਂ ਆਪਣੀ ਹੀ ਕਮਾ ਕੇ ਖਾਣੀ ਆ, ਠੀਕ ਆ, ਸਾਨੂੰ ਆਪਣੀ ਹੀ ਜੋਬਾਂ ਕਰਕੇ ਖਾਣੀਆਂ ਪੈਣੀਆਂ।
ਅੱਜ ਅੱਜ ਦਾ ਤੁਸੀਂ ਕੀ ਪ੍ਰੋਗਰਾਮ ਉਲੀਕਿਆ, ਕੀ ਕਰਨਾ ਅੱਜ, ਕੀ ਕਰਨਾ ਇੱਥੇ?
ਅੱਜ ਦੇਖੋ ਜੀ, ਅਸੀਂ ਨਰਿੰਦਰ ਤੋਮਰ ਆ, ਆ ਨਰਿੰਦਰ ਮੋਦੀ ਖੜਾ ਏ, ਠੀਕ ਹੈ ਜੀ, ਅਮਿਤ ਸ਼ਾਹ ਖੜਾ ਉਰੇ, ਉਹਦੇ ਪੁਤਲੇ ਖੜੇ ਆ, ਠੀਕ ਹੈ ਜੀ, ਨਰਿੰਦਰ ਤੋਮਰ ਆ ਜੀ। ਅਸੀਂ ਤਿੰਨਾਂ ਦੇ ਇਹਨਾਂ ਦੇ ਪੁਤਲੇ ਫੂਕਾਂਗੇ, ਅਸੀਂ ਆਪਣਾ ਰੋਸ ਜ਼ਾਹਰ ਕਰਾਂਗੇ। ਇਹ ਐ ਨਹੀਂ ਹੈਗਾ ਇਕੱਲੇ ਜ਼ੀਰਕਪੁਰ ਦੇ ਵਿੱਚ ਹੋ ਰਿਹਾ, ਪੂਰੇ ਪੰਜਾਬ ਦੇ ਵਿੱਚ ਰੋਸ ਜ਼ਾਹਰ ਹੋ।
ਆਪਾਂ ਗੱਲ ਕਰ ਰਹੇ ਸੀ ਇੱਥੇ ਜਿਹੜੇ ਕਿਸਾਨ ਜਥੇਬੰਦੀਆਂ ਸੀਗੀਆਂ, ਆਪਾਂ ਦੇਖ ਸਕਦੇ ਹਾਂ ਕਿ ਜਿਹੜੇ ਕਾਂਗਰਸੀ ਜਿਹੜੇ ਆਗੂ ਆਏ ਹੋਏ ਸੀਗੇ ਇੱਥੇ, ਉਹ ਇੱਥੇ ਕਿਸਾਨੀ ਵਿਰੋਧ ਨੂੰ ਦੇਖਦੇ ਹੋਏ ਵਾਪਸ ਜਾ ਰਹੇ ਆ। ਆਪਾਂ ਦੇਖਦੇ ਆ ਆਪਾਂ ਦੇਖ ਰਹੇ ਆ ਕਿ ਉਹ ਵਾਪਸ ਜਾ ਰਹੇ ਆ। ਦੀਪਿੰਦਰ ਸਿੰਘ ਢਿੱਲੋਂ ਜਿਹੜੇ ਇੱਥੇ ਪਹੁੰਚੇ ਸੀਗੇ, ਉਹ ਹੁਣ ਇਹ ਕਿਸਾਨਾਂ ਦੇ ਵਿਰੋਧ ਕਰਕੇ ਵਾਪਸ ਜਾ ਰਹੇ ਆ। ਆਪਾਂ ਦੇਖ ਸਕਦੇ ਆ ਇੱਥੇ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰ ਰਹੇ ਆ, ਇੱਥੇ ਨਾਅਰੇਬਾਜ਼ੀ ਕੀਤੀ ਜਾ ਰਹੀ ਆ, ਇਹਨਾਂ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਇੱਥੇ ਜਿਹੜੇ ਹੈਗੇ ਦੀਪਿੰਦਰ ਸਿੰਘ ਢਿੱਲੋਂ ਜਿਹੜੇ ਕਾਂਗਰਸੀ ਇੰਚਾਰਜ ਆ ਇੱਥੇ ਹਲਕੇ ਦੇ, ਉਹ ਇੱਥੇ ਕਿਸਾਨਾਂ ਦੀ ਹਮਾਇਤ ਵਿੱਚ ਪਹੁੰਚੇ ਸੀ, ਪਰ ਕਿਸਾਨੀ ਵਿਰੋਧ ਜਿਹੜਾ ਕਿਸਾਨਾਂ ਦੇ ਪ੍ਰਤੀ ਉਹਨਾਂ ਦਾ ਉਹਨਾਂ ਦਾ ਕਿਸਾਨਾਂ ਦਾ ਜਿਹੜਾ ਉਹਨਾਂ ਪ੍ਰਤੀ ਵਿਰੋਧ ਦੇਖ ਕੇ ਉਹ ਇੱਥੋਂ ਖਿਸਕਦੇ ਨਜ਼ਰ ਆ ਰਹੇ, ਇੱਥੋਂ ਜਾ ਰਹੇ ਆ। ਆਪਾਂ ਦੇਖ ਸਕਦੇ ਹਾਂ ਕਿ ਉਹ ਹੁਣ ਕੁਝ ਸਮਾਂ ਇੱਥੋਂ ਚੌਂਕ ਦੇ ਵਿੱਚ ਖੜੇ ਹੋ ਕੇ ਜਾ ਰਹੇ ਆ। ਦੇਖਿਆ ਜਾ ਸਕਦਾ ਕਿ ਉਹ ਇੱਥੋਂ ਆਪਣੀ ਕਾਰ ਦੇ ਵਿੱਚ ਬੈਠ ਕੇ ਜਾ ਰਹੇ ਆ, ਕਿਸਾਨੀ ਵਿਰੋਧ ਦੇ ਕਾਰਨ ਇੱਥੋਂ ਜਾ ਰਹੇ ਆ।
ਅੱਛਾ, ਇੱਥੇ ਪੁਲਿਸ ਪ੍ਰਸ਼ਾਸਨ ਵੀ ਕਾਫੀ ਮਾਤਰਾ ਦੇ ਵਿੱਚ ਮੌਜੂਦ ਹੈਗਾ। ਆਪਾਂ ਗੱਲ ਕਰਾਂਗੇ ਇੱਥੇ ਪੁਲਿਸ ਅਧਿਕਾਰੀਆਂ ਨਾਲ ਵੀ ਗੱਲ ਕਰਾਂਗੇ। ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਕਿ ਕਿਸਾਨ ਯੂਨੀਅਨ ਜਿਹੜੀ ਹੈਗੀ ਆ, ਉਹਦੇ ਵੱਲੋਂ ਜਿਹੜੀ ਹੈਗੀ ਆ ਛੱਬੀ ਤਰੀਕ ਦੀ ਕਾਲ ਦਿੱਤੀ ਗਈ ਸੀ ਕਿ ਕਾਲਾ ਦਿਵਸ ਮਨਾਇਆ ਜਾਣਾ, ਕਾਲੇ ਝੰਡੇ ਚੜਾਏ ਜਾਣੇ ਆ। ਇਸ ਸੰਬੰਧ ਦੇ ਵਿੱਚ ਅੱਜ ਜ਼ੀਰਕਪੁਰ ਲਾਈਟ ਪੁਆਇੰਟ ਹੈ ਕਿ ਏਰੀਆ ਲਾਈਟ ਪੁਆਇੰਟ ਹੁੰਦਾ ਇਹਨੂੰ ਕਿਹਾ ਜਾਂਦਾ ਹੈ, ਉੱਥੇ ਸਾਰੇ ਕਿਸਾਨ ਜਿਹੜੇ ਖੜੇ ਆ। ਹਾਂਜੀ, ਆਪਾਂ ਦੇਖ ਰਹੇ ਹਾਂ ਕਿ ਕਾਫੀ ਇਹਨਾਂ ਦੇ ਇੰਨੀ ਗਰਮੀ ਦੇ ਬਾਵਜੂਦ ਵੀ ਇੱਥੇ ਜਿਹੜੇ ਹੈਗੇ ਆ ਖੜੇ ਆ। ਇੱਥੇ ਇਹਨਾਂ ਦੇ ਮੋਦੀ, ਤੋਮਰ, ਅਮਿਤ ਸ਼ਾਹ ਵਗੈਰਾ ਦੇ ਪੁਤਲੇ ਲਿਆਂਦੇ ਗਏ ਆ, ਇਹਨਾਂ ਨੂੰ ਫੂਕਿਆ ਜਾਏਗਾ। ਇੱਥੇ ਕਾਫੀ ਜਿਹੜੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈਗਾ। ਪੁਲਿਸ ਪ੍ਰਸ਼ਾਸਨ ਕਾਫੀ ਗਿਣਤੀ ਦੇ ਵਿੱਚ ਮੌਜੂਦ ਹੈਗਾ।